ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਰਾਜ ਜਾਂ ਸੇਵਾ ਦੇ ਵਿੱਚ। ਮੇਰੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ, ਫਿਰ ਆਪਾਂ ਵਿਚਾਰ ਚਰਚਾ ਕਰਦੇ ਹਾਂ ਦੇਸ਼ ਦੇ ਵੱਖ-ਵੱਖ ਮੁੱਦਿਆਂ ਦੇ ਉੱਪਰ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਰਾਜ ਜਾਂ ਸੇਵਾ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਭੁਪਿੰਦਰ ਜੀ। ਸਵਾਗਤ ਤੁਸੀਂ ਇਕੱਲਾ ਹੀ ਕਰੀ ਜਾਂਦੇ, ਕੋਈ ਨਿੱਘਾ ਨਿੱਘਾ ਸਵਾਗਤ ਕਰ ਲਿਆ ਕਰੋ ਕਿ ਕਿਉਂਕਿ ਠੰਡ ਦਾ ਮੌਸਮ ਆ ਰਿਹਾ ਹੈ। ਹੁਣ ਗਰਮੀਆਂ 'ਚ ਤਾਂ ਅਸੀਂ ਕੂਲ ਕੂਲ ਤੇ ਕਹਿ ਨਹੀਂ ਸਕਦੇ, ਪਰ ਸਰਦੀਆਂ ਨੂੰ ਨਿੱਘਾ ਨਿੱਘਾ ਕਹਿਣਾ ਥੋੜਾ ਜਿਹਾ ਆਉਂਦਾ ਥੋੜਾ ਜਿਹਾ।
ਸੋ ਵਰਿੰਦਰ ਜੀ, ਆਪਾਂ ਜਿਹੜੇ ਹੁਣ ਚਲੰਤ ਮੁੱਦੇ ਜਾਂ ਪੱਖ ਦੇ ਮੁੱਦੇ ਆ ਦੇਸ਼ ਦੇ, ਉਹਨਾਂ ਦੇ ਉੱਪਰ ਗੱਲ ਕਰਦੇ ਆ। ਇੱਕ ਤਾਂ ਮੁੱਦਾ ਹੈਗਾ ਵਰਿੰਦਰ ਜੀ ਦੇਸ਼ ਦੀ ਉਹ ਸੰਸਦ ਮਾਮਲੇ ਦੇ ਵਿੱਚ, ਤੇ ਇੱਕ ਆਪਣਾ ਹੈਗਾ ਵਾ Punjab ਨੂੰ ਲੈ ਕੇ ਮੁੱਦਾ ਹੈ। ਤੇ ਪਹਿਲਾਂ ਆਪਾਂ ਸੰਸਦ ਦੇ ਮੁੱਦੇ ਤੇ ਗੱਲ ਕਰ ਲੈਂਦੇ ਹਾਂ। ਸੰਸਦ ਦੇ ਵਿੱਚ ਜਿਹੜੀ ਕਿ ਸੁਰੱਖਿਆ ਦੇ ਵਿੱਚ ਕੁਤਾਹੀ ਹੋਈ ਆ, ਉਸ ਕੁਤਾਹੀ ਦੇ ਵਿੱਚ ਜਿਹੜੇ ਕੁਝ ਨੌਜਵਾਨ ਮੁੰਡੇ ਕੁੜੀਆਂ ਫੜੇ ਗਏ ਨੇ, ਉਹਨਾਂ ਦੇ ਵਿੱਚੋਂ ਜਿਹੜੀ ਇੱਕ ਨੌਜਵਾਨ ਲੜਕੀ ਆ ਉਹ ਹਰਿਆਣੇ ਦੀ ਦੱਸੀ ਜਾ ਰਹੀ ਹੈ, ਤੇ ਹਰਿਆਣੇ ਦੇ ਵਿੱਚ ਉਸ ਦੀ ਰਿਹਾਈ ਦੀ ਮੰਗ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਉਹ ਮਾਮਲਾ ਕੀ ਹੈ ਪੂਰਾ, ਤੇ ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਮਾਮਲਾ ਤੇ ਭੁਪਿੰਦਰ ਜੀ ਲਗਭਗ ਸਾਰਿਆਂ ਨੂੰ ਪਤਾ ਹੀ ਹੈ। ਹੁਣ ਗੱਲ ਇਹ ਹੈ ਕਿ ਉਹਦੇ ਵਿੱਚ ਜਿਹੜੇ ਨੌਜਵਾਨ ਬੱਚੇ ਸ਼ਾਮਲ ਸੀਗੇ, ਦੇਸ਼ ਦੇ ਸੀਗੇ, ਕਿ ਬਾਹਰੋਂ ਨਹੀਂ ਆਏ ਸੀ। ਹੁਣ ਜਿਸ ਤਰੀਕੇ ਦੇ ਨਾਲ ਸਭ ਨੂੰ ਪਤਾ ਹੈ ਕਿ ਗੁਰਪਤਵੰਤ ਸਿੰਘ ਪੰਨੂ ਹੋਰਾਂ ਦੀਆਂ ਧਮਕੀਆਂ ਆ ਰਹੀਆਂ ਸੀ, ਪਰ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਸਾਰੀਆਂ ਚੀਜ਼ਾਂ ਕਲੀਅਰ ਹੋ ਗਈਆਂ ਨੇ ਭਈ ਪੰਨੂ ਦਾ ਇਹਦੇ 'ਚ ਕੋਈ ਰੋਲ ਨਹੀਂ ਸੀ, ਉਹ ਤੇ ਸਬਾਬੀ ਬਣਿਆ ਸੀ ਇੱਕ। ਹੁਣ ਉਹਦੇ 'ਚ ਜਿਹੜੇ ਸ਼ਾਮਲ ਸੀ ਨੌਜਵਾਨ, ਦੇਖੋ ਸਾਰੇ ਮਾੜੇ ਧੀੜੇ ਘਰੋਂ ਸੀਗੇ। ਸਾਗਰ ਸ਼ਰਮਾ ਨਾਂ ਦਾ ਨੌਜਵਾਨ ਵੀ ਇੱਕ ਬੱਚਾ ਉਹਦੇ 'ਚ ਸ਼ਾਮਲ ਸੀਗਾ, ਤੇ ਉਸ ਦੀ ਮਾਂ ਨਾਲ ਜਦੋਂ ਗੱਲਬਾਤ ਕੀਤੀ ਮੀਡੀਆ ਨੇ ਤੇ ਬੜੀ ਹੈਰਾਨ ਕਰਨ ਵਾਲੀਆਂ ਗੱਲਾਂ ਉਹਨੇ ਦੱਸੀਆਂ ਕਿ ਨੌਜਵਾਨ ਸਾਗਰ, ਉਹਦਾ ਜਿਹੜਾ ਲੜਕਾ ਸੀ, ਸ਼ੁਰੂ ਤੋਂ ਹੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਸ਼ਖਸੀਅਤ ਤੋਂ ਬੜਾ ਮੁਤਾਸਰ ਸੀ, ਬੜੀਆਂ ਕਿਤਾਬਾਂ ਪੜ੍ਹਦਾ ਸੀ ਤੇ 24 ਘੰਟੇ ਭਗਤ ਸਿੰਘ ਦੀਆਂ ਗੱਲਾਂ ਹੀ ਕਰਦਾ ਸੀਗਾ। ਘਰ ਦੇ ਵਿੱਚ ਸ਼ਹੀਦ ਭਗਤ ਸਿੰਘ ਦੀ ਤਸਵੀਰ ਲਾ ਕੇ ਰੱਖਦਾ ਸੀ ਔਰ ਉਸ ਦੇ ਬਾਰੇ ਹੀ ਪੜ੍ਹਦਾ ਰਹਿੰਦਾ ਸੀ। ਘਰ ਦੇ ਪਰਿਵਾਰ ਵਾਲੇ ਵੀ ਕਹਿੰਦੇ ਵੀ ਤੂੰ ਸਾਰਾ ਦਿਨ ਭਗਤ ਸਿੰਘ ਬਾਰੇ ਪੜ੍ਹਦਾ ਰਹਿੰਦਾ, ਤੇ ਉਹ ਮਤਲਬ ਕਿ ਜਿਸ ਢੰਗ ਨਾਲ ਉਹ ਭਗਤ ਸਿੰਘ ਨੂੰ ਪੜ੍ਹਦਾ ਸੀ, ਬੜੀ ਜਿਹੜੀ ਸੀਗੀ ਉਸ ਦੀ ਸ਼ਖਸੀਅਤ ਦੇ ਉੱਤੇ ਜਿਹੜੀ ਸੀਗੀ ਉਸ ਨੌਜਵਾਨ ਦੇ ਉੱਤੇ ਸ਼ਹੀਦ ਆਜ਼ਮ ਦਾ ਚੰਗਾ ਪ੍ਰਭਾਵ ਸੀਗਾ। ਸੋ ਦੂਸਰੇ ਪਾਸੇ ਇਸ ਪੂਰੇ ਗਰੁੱਪ ਦੇ ਵਿੱਚ ਜਿਹੜੇ ਗਰੁੱਪ ਨੇ ਪੀਲਾ ਧੂੰਆਂ ਸੰਸਦ ਦੇ ਵਿੱਚ ਛੱਡਿਆ ਸੀਗਾ, ਉਹਦੇ ਵਿੱਚ ਇੱਕ ਲੜਕੀ ਨੀਲਮ ਵਰਮਾ ਦੇ ਨਾਂ ਦੀ 37 ਸਾਲ ਦੀ, ਜਿਹੜੀ ਕਿ ਹਰਿਆਣਾ ਜੀਂਦ ਦੇ ਪਿੰਡ ਗਾਸੋ ਖੁਰਦ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ। ਉਹਦੀ ਮਾਂ ਨੇ ਜੋ ਦੱਸਿਆ ਹੈ ਕਿ MA MPhil ਕੀਤੀ ਸੀ, ਬੇਰੁਜ਼ਗਾਰ ਸੀ। ਸੋ ਕੁੱਲ ਮਿਲਾ ਕੇ ਸਾਰੇ ਹੀ ਨੌਜਵਾਨਾਂ ਦੇ ਵਿੱਚ ਕਾਫੀ ਰੋਸ ਸੀਗਾ ਸਰਕਾਰ ਦੇ ਲਈ।
ਹੁਣ ਗੱਲ ਇਹ ਹੈ ਕਿ ਇਹਨਾਂ ਨੌਜਵਾਨਾਂ ਦੇ ਨਾ ਤੇ ਕੋਈ ਹਥਿਆਰ ਇਹਨਾਂ ਕੋਲ ਬਰਾਮਦ ਹੋਇਆ, ਨਾ ਹੀ ਇਹਨਾਂ ਕੋਲ ਕੋਈ ਬੰਬ ਸੀਗਾ, ਨਾ ਹੀ ਇਹਨਾਂ ਕੋਲ ਕੋਈ ਇਹੋ ਜਿਹਾ ਹਥਿਆਰ ਸੀਗਾ ਜਿਹੜਾ ਕਿ ਹੁਣ, ਪਰ ਗੱਲ ਇਹ ਹੈ ਕਿ ਇਹਨਾਂ ਦੇ ਉੱਤੇ ਟੈਰਰਿਸਟ ਦੀ ਜਿਹੜੀ ਧਾਰਾ ਹੈਗਾ, ਟੈਰਰਿਜ਼ਮ ਦੇ ਸੰਬੰਧਿਤ UAPA ਨਾਲ ਸੰਬੰਧਿਤ ਜਿਹੜੀਆਂ ਕਾਨੂੰਨ ਦੇ ਤਹਿਤ ਧਾਰਾਵਾਂ ਲਾ ਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ। ਹੁਣ ਗੱਲ ਇਹ ਹੈ ਕਿ ਜਿਹੜੀ ਜੀਂਦ ਦਾ ਜਿਹੜਾ ਪਿੰਡ ਹੈ ਉਚਾਨਾ, ਉੱਥੇ ਪਿੰਡ ਦੀਆਂ ਖਾਪ ਪੰਚਾਇਤਾਂ ਨੇ, ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਧਰਨਾ ਲਾਇਆ ਤੇ ਇਹ ਮੰਗ ਕੀਤੀ ਹੈ ਕਿ ਇਹ ਲੜਕੀ ਕੋਈ ਜਿਹੜੀ ਹੈਗੀ ਹੈ, ਇਹ ਕੋਈ ਟੈਰਰਿਸਟ ਨਹੀਂ ਸੀ, ਕੋਈ ਅੱਤਵਾਦੀ ਨਹੀਂ ਸੀ, ਇਹ ਜਿਹੜਾ UAPA ਧਾਰਾ ਹੈ ਇਹ ਹਟਾਈ ਜਾਵੇ ਤੇ ਇਸ ਨੂੰ ਜਿਹੜਾ ਹੈਗਾ ਰਿਹਾਈ ਦੀ ਕੀਤੀ ਜਾਵੇ, ਰਿਹਾ ਕੀਤੀ ਜਾਵੇ, ਰਿਹਾਈ ਦੀ ਮੰਗ ਕੀਤੀ ਹੈ। ਸੋ ਜਿਸ ਤਰੀਕੇ ਦੇ ਨਾਲ ਇਹ ਸਾਰਾ ਮਾਹੌਲ ਬਣਿਆ ਭੁਪਿੰਦਰ ਜੀ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਇੱਕ ਨਵਾਂ ਜਿਹੜਾ ਹੈਗਾ ਉਹ ਸਿਆਸਤ ਦੇ ਸਮੀਕਰਨ ਨਵੇਂ ਬਣ ਜਾਣ, ਕਿਉਂਕਿ ਬਹੁਤ ਸਾਰੇ ਲੋਕਾਂ ਦਾ, ਬਹੁਤ ਸਾਰੇ ਬੁੱਧੀਜੀਵੀਆਂ ਦਾ ਇਹ ਕਹਿਣਾ ਹੈ ਕਿ ਇਹ ਜਿਹੜੇ ਨੌਜਵਾਨ ਨੇ ਇਹ ਭਗਤ ਸਿੰਘ ਦੇ ਪੂਰਨਿਆਂ ਤੇ ਚੱਲਣ ਵਾਲੇ ਨੌਜਵਾਨ ਨੇ। ਦੇਖੋ, ਇੱਕ ਚੀਜ਼ ਤੇ ਕਲੀਅਰ ਹੈ, ਇਹ ਸਾਡਾ ਆਜ਼ਾਦ ਦੇਸ਼ ਹੈ। ਉਸ ਵੇਲੇ ਜਿਸ ਵੇਲੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਅਸੈਂਬਲੀ 'ਚ ਜਿਹੜਾ ਫੋਕਾ ਬੰਬ, ਸਿਰਫ ਮਤਲਬ ਉਹ ਲੋਕਾਂ ਨੂੰ, ਸਰਕਾਰ ਨੂੰ, ਜਿਹੜੀ ਸਰਕਾਰ ਨੂੰ, ਗੋਰੀਆਂ ਸਰਕਾਰ ਨੂੰ ਜਗਾਉਣ ਵਾਸਤੇ ਜੋ ਬੰਬ ਸੁੱਟਿਆ ਸੀਗਾ, ਸਿਰਫ ਜਗਾਉਣ ਵਾਸਤੇ ਸੀਗਾ।
ਬੰਬ ਸੁੱਟਿਆ ਜਗਾਉਣ ਵਾਸਤੇ ਸਰਕਾਰ ਨੂੰ। ਜੀ ਜੀ
ਇਹ ਸਾਡਾ ਆਜ਼ਾਦ ਮੁਲਕ ਹੈ, ਸਾਡਾ ਆਪਣਾ ਮੁਲਕ ਹੈ।
ਜੀ
ਅਸੀਂ ਇਸ ਚੀਜ਼ ਦੀ ਕਦੀ ਵੀ ਤਰਫਦਾਰੀ ਨਹੀਂ ਕਰਦੇ, ਇਸ ਚੀਜ਼ ਦੀ ਕਦੀ ਹਮਾਇਤ ਨਹੀਂ ਕਰਦੇ ਕਿ ਉਹਨਾਂ ਨੌਜਵਾਨਾਂ ਨੇ ਜੋ ਕੀਤਾ ਉਹ ਠੀਕ ਕੀਤਾ। ਅਸੀਂ ਬਿਲਕੁਲ ਨਹੀਂ ਕਹਾਂਗੇ, ਅਸੀਂ ਉਹਨਾਂ ਦੇ ਇਸ ਪੱਖ ਦੇ ਵਿੱਚ ਨਹੀਂ ਹੈਗੇ ਕਿ ਉਹਨਾਂ ਨੇ ਜੋ ਕੀਤਾ ਠੀਕ ਕੀਤਾ, ਪਰ ਅਸੀਂ ਇਹ ਜ਼ਰੂਰ ਕਹਾਂਗੇ ਕਿ ਉਹਨਾਂ ਨੌਜਵਾਨਾਂ ਦੇ ਮਨਾਂ ਦੇ ਵਿੱਚ ਸਰਕਾਰ ਨੂੰ ਲੈ ਕੇ, ਸਿਸਟਮ ਨੂੰ ਲੈ ਕੇ ਬੇਹੱਦ ਰੋਸ ਪਾਇਆ ਜਾ ਰਿਹਾ ਸੀ।
ਜੀ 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 ਜੀ
ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰਾਂ ਦਾ ਰਵੱਈਆ, ਜਿਸ ਢੰਗ ਨਾਲ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰੀ ਹੈ, ਜਿਸ ਢੰਗ ਨਾਲ ਦੇਸ਼ ਦੇ ਵਿੱਚ ਬੇਰੁਜ਼ਗਾਰੀ ਹੈ, ਅਗਰ ਸਰਕਾਰਾਂ ਇਸ ਸਮੱਸਿਆ ਨੂੰ ਹੱਲ ਨਾ ਕਰ ਪਾਈਆਂ ਤੇ ਇਹੋ ਜਿਹੇ ਨੌਜਵਾਨ ਹੋਰ ਵੀ ਉੱਠ ਸਕਦੇ ਨੇ, ਦੂਸਰੇ ਨੌਜਵਾਨਾਂ ਨੂੰ ਵੀ ਉਤਸ਼ਾਹ ਹੋ ਸਕਦਾ ਹੈ, ਕਿਉਂਕਿ ਜਿਹੜੇ ਪੜ੍ਹੇ ਲਿਖਿਆ ਵਰਗ ਹੈ, ਪੜ੍ਹੇ ਲਿਖੇ ਨੌਜਵਾਨ ਹੈ, ਉਹਨਾਂ 'ਚ ਜਿਹੜੇ ਬੇਰੁਜ਼ਗਾਰ ਨੇ, ਕਿਉਂਕਿ ਨੌਕਰੀਆਂ ਤੇ ਚੰਦ ਲੋਕਾਂ ਨੂੰ ਮਿਲ ਰਹੀਆਂ ਨੇ, ਜ਼ਿਆਦਾ ਕਰਕੇ ਨੌਜਵਾਨ ਜਿਹੜੇ ਹੈਗੇ ਨੇ ਨਾ ਉਹ ਇਸੇ ਤਰੀਕੇ ਦੇ ਨਾਲ ਹੀ ਰੋਸ ਕਰ ਸਕਦੇ ਨੇ।
ਜੀ ਜੀ
ਸੋ ਜਿਸ ਢੰਗ ਨਾਲ ਉਹ ਨੌਜਵਾਨ ਵੀ ਸੰਸਦ ਦੇ ਵਿੱਚ ਜਾ ਕੇ ਦੇਖੋ ਨਾ, ਉਹਨਾਂ ਨੇ ਆਪਣੇ ਦੇਸ਼ ਭਾਰਤ ਮਾਤਾ ਦੀ ਜੈ ਦੇ ਨਾਅਰੇ ਵੀ ਲਾਏ ਨੇ, ਵੰਦੇ ਮਾਤਰਮ ਦੇ ਵੀ ਨਾਅਰੇ ਲਾਏ ਨੇ।
ਜੀ, ਵੰਦੇ ਮਾਤਰਮ
ਤਾਂ ਕਿਤੇ ਨਾ ਕਿਤੇ ਉਹ ਲੋਕ ਟੈਰਰਿਸਟ ਦੀ UAPA ਦੀ ਧਾਰਾ ਲੱਗਣੀ ਜਿਹੜੀ ਬੜੀ ਹੈਰਾਨ ਕਰਨ ਵਾਲੀ ਮੈਂ ਗੱਲ ਸਮਝਾਂਗਾ, ਕਿਉਂਕਿ ਸਾਡੇ ਦੇਸ਼ ਦੇ ਨਹੀਂ, ਉਹ ਇੱਕ ਰੋਸ ਪ੍ਰਦਰਸ਼ਨ ਦਾ ਜਿਹੜਾ ਤਰੀਕਾ ਸੀ ਉਹ ਆਪਾਂ ਕਹਿ ਸਕਦੇ ਹਾਂ ਕਿ ਉਹ ਗਲਤ ਸੀਗਾ, ਕਿਤੇ ਹੋਰ ਵੀ ਰੋਸ ਪ੍ਰਦਰਸ਼ਨ ਕੀਤਾ ਜਾ ਸਕਦਾ ਸੀਗਾ, ਪਰ ਕਿਤੇ ਨਾ ਕਿਤੇ ਉਹਨਾਂ ਨੇ ਜੋ ਕੰਮ ਕੀਤਾ ਹੈਗਾ ਉਹ ਸਰਕਾਰ ਨੂੰ, ਸਿਸਟਮ ਨੂੰ ਜਗਾਉਣ ਦੇ ਲਈ ਕੀਤਾ ਹੈਗਾ।
ਤਾਂ ਜੀ ਜੀ ਗੱਲ ਸੀ ਜੀ ਜੀ ਖਾਣ ਵਾਸਤੇ
ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਜੋ ਲੱਗਦਾ ਹੋ ਸਕਦਾ ਹੈ ਕਿ ਸਿਆਸਤ ਦੇ ਨਵੇਂ ਸਮੀਕਰਨ ਬਣਨ ਤੇ ਨੌਜਵਾਨ ਵਰਗ ਹੈ ਉਹ ਸਰਕਾਰ ਔਰ ਸਿਸਟਮ ਦੇ ਲਈ ਹੋਰ ਜਾਗਰੂਕ ਹੋ ਕੇ ਜੋ ਹੈ ਆਪਣਾ ਰੋਸ ਜ਼ਾਹਰ ਕਰ ਸਕਦਾ ਹੈ।
ਸਦੇ ਹੂੰ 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 ਜੀ। ਸੋ ਇਹ ਤਾਂ ਹੋ ਗਈ ਨੌਜਵਾਨਾਂ ਦੀ ਗੱਲ ਜਾਂ ਸਰਕਾਰ ਦੇ ਪ੍ਰਤੀ ਜੋ ਨੌਜਵਾਨਾਂ ਦਾ ਰੋਸ ਹੈ। ਇਸ ਤੋਂ ਇਲਾਵਾ ਇਸ ਤੋਂ ਹਟ ਕੇ ਵਰਿੰਦਰ ਜੀ, ਇੱਕ ਜਿਹੜੀ ਗੱਲ Punjab ਦੇ ਵਿੱਚ ਸਾਹਮਣੇ ਆਈ ਹੈ, ਜਿਵੇਂ ਕਿ ਆਪ ਦੀ ਜਿਹੜੀ ਸਰਕਾਰ ਹੈ, ਆਪ ਦੀ ਸਰਕਾਰ ਦੇ ਵੱਲੋਂ ਆਉਂਦੇ ਸਾਰ ਹੀ ਭ੍ਰਿਸ਼ਟਾਚਾਰ ਉਹਨਾਂ ਦੇ ਲਈ ਇੱਕ ਵੱਡਾ ਮੁੱਦਾ ਸੀਗਾ, ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦਾ। ਇਤਿਹਾਸਿਕ ਫੈਸਲੇ ਦੇ ਨਾਮ 'ਤੇ ਕੁਝ ਨੰਬਰ ਵੀ ਜਾਰੀ ਕੀਤੇ ਕਿ ਵੀ ਸਾਨੂੰ ਸਿੱਧੀ ਕੰਪਲੇਂਟ ਕਰੋ, ਸਿੱਧੀ ਵੀਡੀਓ ਬਣਾ ਕੇ ਭੇਜੋ, ਪਰ ਗੱਲਬਾਤ ਉੱਦਾਂ ਦੀ ਨਜ਼ਰ ਨਹੀਂ ਆ ਰਹੀ ਹੈਗੀ। ਜਿਹੜੀ ਜ਼ਮੀਨੀ ਹਕੀਕਤ ਹੈ ਉਹ ਰਿਸ਼ਵਤਖੋਰੀ ਜਿਹੜੀ ਆ ਹਾਲੇ ਵੀ ਚੱਲ ਰਹੀ ਹੈ। ਅਤੇ ਇਸੇ ਅਧੀਨ ਦੋ BDPO ਦੇ ਰਿਸ਼ਵਤ ਲੈਣ ਦੀ ਇੱਕ ਗੱਲ ਸਾਹਮਣੇ ਆਈ ਹੈ ਦੋ ਥਾਵੀਂ, ਅਤੇ ਉਹ ਤੁਸੀਂ ਕਿੱਦਾਂ ਦੇਖਦੇ ਹੋ ਕਿ ਇਹ ਜਿਹੜੇ ਸਰਕਾਰੀ ਅਧਿਕਾਰੀ ਨੇ ਰਿਸ਼ਵਤ ਲੈਂਦੇ ਕਾਬੂ ਕੀਤੇ ਗਏ ਨੇ?
ਇੱਕ ਨੂੰ ਤੇ ਜੀ ਜਿਹੜਾ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਲਾਲ ਸਿੰਘ ਭੁੱਲਰ ਹੋਣਾਂ ਨੇ BDPO ਜਿਹੜਾ ਖੰਨਾ ਦੇ ਆ ਉਸ ਨੂੰ ਮਤਲਬ ਮੁਅੱਤਲ ਕਰ ਦਿੱਤਾ।
ਜੀ ਜੀ।
ਇਹ ਤਕਰੀਬਨ 58.25 ਲੱਖ ਰੁਪਏ ਦੇ ਜਿਹੜਾ ਫੰਡਾਂ ਦੇ ਵਿੱਚ ਹੇਰ ਫੇਰ ਹੈ, ਅਨਅਧਿਕਾਰਤ ਖਾਤੇ ਖੁਲਵਾ ਕੇ ਉਹਨਾਂ 'ਚ ਫੰਡ ਜਿਹੜੇ ਹੈ ਗਲਤ ਢੰਗ ਨਾਲ ਅਦਾਇਗੀਆਂ ਜਿਹੜੀਆਂ ਕੀਤੀਆਂ ਗਈਆਂ ਸੀਗੀਆਂ, ਉਸ ਨੂੰ ਲੈ ਕੇ, ਕਿਉਂਕਿ ਜਿਹੜੇ ਲੁਧਿਆਣਾ ਦੇ DDPO ਹੈਗੇ ਨੇ ਉਹਨਾਂ ਵੱਲੋਂ ਰਿਪੋਰਟ ਭੇਜੀ ਗਈ, ਉਸ ਦੇ ਮੁਤਾਬਕ ਰਿਪੋਰਟ ਦੇ ਮੁਤਾਬਕ ਜਿਹੜਾ ਹੈਗਾ ਉਸ ਨੂੰ ਮੁਅੱਤਲ ਕੀਤਾ ਗਿਆ।
ਜੀ ਜੀ ਭੇਜੇ ਜੀ ਹੂੰ
ਦੂਸਰੇ ਪਾਸੇ ਜਗਰਾਉਂ ਦਾ ਜਿਹੜੇ ਹਲਕੇ ਦਾ ਜਿਹੜਾ ਜਗਰਾਉਂ ਦਾ ਜਿਹੜਾ ਹੈਗਾ BDPO, ਉਹ ਸਿੱਧਵਾਂ ਬੇਟ ਵਿਖੇ ਸਰਪੰਚ ਤੋਂ ਇੱਕ ਸਟਿੰਗ ਆਪਰੇਸ਼ਨ ਹੋਇਆ ਹੈ।
ਹੂੰ ਜੀ ਹੂੰ
ਉੱਥੋਂ ਦੇ ਮੁੱਲਾਂਪੁਰ ਦੇ ਜਿਹੜੇ Aam Aadmi Party ਦੇ ਹਲਕਾ ਇੰਚਾਰਜ ਨੇ ਉਹਦੇ ਵੱਲੋਂ ਕੀਤਾ ਗਿਆ।
ਜੀ।
ਔਰ ਜਦੋਂ ਉਹਦੇ ਵਿੱਚੋਂ ਮਾਮਲਾ ਇਹ ਸੀਗਾ 1,60,000 ਦੀ ਜਿਹੜੀ ਗ੍ਰਾਂਟ ਦੇ ਬਦਲੇ 20,000 ਰੁਪਏ ਦੀ ਜਿਹੜੀ ਰਿਸ਼ਵਤ ਦੀ ਮੰਗ ਕੀਤੀ ਗਈ ਸਰਪੰਚ ਵੱਲੋਂ, ਤੇ ਉਸ ਵੇਲੇ ਉਹ ਜਦੋਂ ਸਟਿੰਗ ਆਪਰੇਸ਼ਨ ਹੋਇਆ ਪਹਿਲਾਂ ਤਾਂ ਬੜਾ ਜੀ ਤਤਾ ਹੋਇਆ BDPO, ਭੁਆ ਕੇ ਥੱਲੇ ਮਾਰੇ ਪੈਸੇ ਤੇ ਬੜਾ ਗਰਮ ਹੋਇਆ।
ਜੀ ਮੰਗ ਕੀਤੀ ਜੀ ਹੂੰ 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 ਹੂੰ
ਉਸ ਤੋਂ ਬਾਅਦ ਜਦੋਂ ਪੁਲਿਸ ਨੇ ਫੜ ਲਿਆ ਤੇ ਫਿਰ ਪੂਰੀ ਲੀਕਾਂ ਨਿਕਲ ਗਈਆਂ ਉਹਦੀਆਂ।
ਜੀ
ਉਸ ਤੋਂ ਬਾਅਦ ਉਹਨੇ ਇਹ ਵੀ ਗੱਲ ਕਹੀ ਹੈ ਕਿ ਉਹਦੀ ਬੇਟੀ ਦਾ ਕਿਤੇ ਹੋਣਾ ਸ਼ਗਨ ਸ਼ੁਗਨ ਕੁਝ ਦਿਨ ਪਹਿਲਾਂ ਹੋਇਆ ਹੋਣਾ, ਸ਼ਗਨ ਪਿਆ ਹੋਣਾ, ਤੇ ਉਹ ਉਸ ਨੂੰ ਲੈ ਕੇ ਵੀ ਮਤਲਬ ਜਿਸ ਤਰ੍ਹਾਂ ਉਹਦੀ ਵੀ ਮੇਰੀ ਧੀ ਦਾ ਪਹਿਲਾਂ ਕੁਝ ਦਿਨ ਪਹਿਲਾਂ ਸ਼ਗਨ ਹੋਇਆ, ਤਰਸ ਦਿਓ, ਤਰਸ ਦੇ ਆਧਾਰ ਦੇ ਉੱਤੇ ਇਹੋ ਜਿਹੀਆਂ ਗੱਲਾਂ ਵੀ ਉਹਨੇ ਕੀਤੀਆਂ ਹੈਗੀਆਂ ਨੇ।
ਹੂੰ ਜੀ ਹੂੰ
ਸੋ ਗੱਲ ਇਹ ਹੈ, ਇਸ ਢੰਗ ਦੀ ਜਿਹੜੀ ਰਿਸ਼ਵਤਖੋਰੀ ਦਾ ਮਾਮਲਾ ਹੈ, ਇਹਦੇ 'ਚ ਬਹੁਤ ਘੱਟ ਜਿਹੜੇ ਮਾਮਲੇ ਨੇ ਸਾਹਮਣੇ ਆ ਪਾਉਂਦੇ ਨੇ। ਹੁਣ ਇਹ ਜਿਹੜੇ ਮਾਮਲੇ ਸਾਹਮਣੇ ਆਏ ਨੇ ਉਹ ਨੇ, ਹੁਣ ਕਿੰਨੇ ਮਾਮਲੇ ਭੁਪਿੰਦਰ ਜੀ ਇਹੋ ਜਿਹੇ ਹੋਣਗੇ ਜਿਹੜੇ ਅੱਜ ਤੱਕ ਨਜ਼ਰ ਹੀ ਨਹੀਂ ਆਏ? ਕਿੰਨੇ ਕੁ ਮਾਤੜ ਬੰਦੇ ਹੋਣਗੇ ਜਿਹੜਾ ਨਾਲ ਰਿਸ਼ਵਤਖੋਰੀ ਹੋਈ ਹੋਣੀ ਹੈ, ਜਿਨ੍ਹਾਂ ਨੂੰ ਆਪਣੇ ਕੰਮ ਕਰਵਾਉਣ ਦੇ ਬਦਲੇ ਪੈਸੇ ਦਿੱਤੇ ਹੋਣੇ? ਬਹੁਤ ਸਾਰੇ ਇਹੋ ਜਿਹਾ ਵਰਗ ਹੈ ਸਾਡੇ ਸੂਬੇ ਦੇ ਵਿੱਚ ਜਿਹੜਾ ਵਿਚਾਰਾ ਜਾਗਰੂਕ ਨਹੀਂ ਹੈਗਾ, ਪੜ੍ਹਿਆ ਲਿਖਿਆ ਨਹੀਂ ਹੈਗਾ। ਉਹ ਕਹਿੰਦਾ ਕਿ ਯਾਰ ਜੇ ਕਿਤੇ ਮੈਂ ਅਫਸਰ ਨੂੰ ਫਸਾਏ ਤੇ ਕਿਤੇ ਭਸੂੜੀ ਮੇਰੇ ਗਲ ਨਾ ਪੈ ਜੇ, ਮੁੜ ਕੇ ਕੌਣ ਕੋਰਟ ਕਚਹਿਰੀ ਧੱਕੇ ਖਾਂਦਾ ਫਿਰੂਗਾ। ਬਹੁਤ ਸਾਰੇ ਲੋਕ ਵਿਚਾਰੇ ਡਰਦੇ ਨੇ ਕਾਰਵਾਈ ਕਰਾਉਣ ਤੋਂ ਕਿ ਬਈ ਵੱਡੇ ਲੋਕਾਂ ਨਾਲ। ਜੇ ਦੇਖੋ ਗੱਲ ਇਹ ਹੈ ਕਿ ਜਿਹੜੇ ਵੀ ਜਿੰਨੇ ਵੀ ਅਫਸਰ ਹੈਗੇ ਨੇ, ਇੱਕ ਤੇ ਬੰਦਾ ਹੁੰਦਾ ਯਾਰ ਵਿਚਾਰਾ ਜਿਹੜਾ ਰੋਟੀ ਤੋਂ ਮੁਹਤਾਜ ਹੈ ਉਹਨੂੰ ਪਿੰਡਾਂ 'ਚ ਵੀ ਤੁਸੀਂ ਦੇਖ ਲਓ ਕਿ ਲੋਕ ਵਿਚਾਰੇ 5-5 ਹਜ਼ਾਰ ਰੁਪਏ ਦੇ ਉੱਤੇ ਵੀ ਕੰਮ, ਪ੍ਰਾਈਵੇਟ ਕੰਮ ਕਰੀ ਫਿਰਦੇ ਨੇ ਰੋਜ਼ੀ ਰੋਟੀ ਵਾਸਤੇ। ਦੇਖੋ ਇੰਨੀਆਂ ਹੁਣ ਇਹਨਾਂ ਦੀ ਤਨਖਾਹਾਂ ਜ਼ਿਆਦਾ ਨਹੀਂ ਤੇ ਮਤਲਬ ਕਿ 80-90 ਹਜ਼ਾਰ ਜਾਂ ਲੱਖ ਤੱਕ ਤੇ ਹੋਣਗੀਆਂ ਨਾ ਅਫਸਰਾਂ ਦੀ ਘੱਟ ਤੋਂ ਘੱਟ ਜੇ ਆਪਾਂ ਗੱਲ ਕਰੀਏ। ਤੇ ਕੀ ਜ਼ਰੂਰਤ ਹੈ? ਚੰਗਾ ਰੋਟੀ ਪਾਣੀ ਚੱਲ ਸਕਦਾ ਹੈ, ਬੱਚਿਆਂ ਨੂੰ ਚੰਗੀ ਤਰ੍ਹਾਂ ਪੜ੍ਹਾ ਸਕਦੇ, ਪਰ ਲਾਲਚ, ਭ੍ਰਿਸ਼ਟਾਚਾਰੀ ਦੇ ਜਿਹੜੇ ਕੀਟਾਣੂ ਨੇ ਸਾਡੇ ਖੂਨ ਦੇ ਰਸਤੇ ਹੁਣ DNA ਦੇ ਵਿੱਚ ਪਹੁੰਚ ਗਏ ਨੇ। ਮੈਂ ਅਕਸਰ ਇਹ ਗੱਲ ਕਰਦਾ, ਸਾਡੇ ਬਹੁਤ ਸਾਰੇ ਲੋਕਾਂ ਦੇ ਵਿੱਚ ਬੜੀ ਵੱਡੀ ਭ੍ਰਿਸ਼ਟਾਚਾਰੀ ਸਾਡੇ ਦੇਸ਼ ਦੇ ਵਿੱਚ ਕੋਹੜ ਬਣ ਕੇ ਇਸ ਵੇਲੇ ਸਾਡੇ DNA ਦੇ ਵਿੱਚ, ਲੋਕਾਂ ਦੇ DNA ਦੇ ਵਿੱਚ ਪਹੁੰਚ ਚੁੱਕੀ ਹੋਈ ਹੈ, ਜਿਸ ਨੂੰ ਕੱਢਣਾ ਜਿਹੜਾ ਨਾ ਤੁਸੀਂ ਕੁਝ ਸਮੇਂ ਲਈ ਦਬਾ ਸਕਦੇ ਹੋ, ਡੰਡੇ ਨਾਲ ਕੋਈ ਚੀਜ਼ ਜਿਹੜੀ ਹੈ ਨਾ ਉਹ ਜੜੋਂ ਖਤਮ ਨਹੀਂ ਹੁੰਦੀ। ਉੱਦਾਂ ਦੀ ਮਾਨਸਿਕਤਾ ਜਿਹੜੀ ਹੈ ਉਸ ਨੂੰ ਉਸ 'ਚ ਬਦਲਾਅ ਲਿਆਉਣਾ ਪਊਗਾ। ਸਾਡੀ ਸਿੱਖਿਆ ਜਿਹੜੀ, ਮੈਂ ਹਮੇਸ਼ਾ ਇਹ ਗੱਲ ਕਰਦਾ ਕਿ ਸਹੀ ਢੰਗ ਦੀ ਸਿੱਖਿਆ ਬਚਪਨ ਤੋਂ ਹੋਣੀ ਚਾਹੀਦੀ। ਬਚਪਨ ਦੇ ਸਕੂਲਾਂ 'ਚ ਇਹ ਹੋਣੇ ਚਾਹੀਦੇ ਕਿ ਰਿਸ਼ਵਤਖੋਰ ਹੋਣਾ ਇੱਕ ਬਹੁਤ ਵੱਡਾ ਗੁਨਾਹ ਹੈ, ਪਾਪ ਹੈ। ਬਹੁਤ ਸਾਰੇ ਮੁਲਕ ਇਹੋ ਜਿਹੇ ਨੇ ਜਿੱਥੇ ਰਿਸ਼ਵਤਖੋਰੀ ਨੂੰ ਜੇ ਹੋਵੇ ਜੇ ਨਾ ਕਿ ਰਿਸ਼ਵਤ, ਬੜੇ ਭੈੜੀ ਨਿਗਾਹ ਨਾਲ ਦੇਖਦੇ ਔਰ ਇਹੋ ਜਿਹੀਆਂ ਸਜ਼ਾਵਾਂ ਹੁੰਦੀਆਂ, ਸਾਰੀ ਜ਼ਿੰਦਗੀ ਉਹ ਨਹੀਂ ਅੱਗੇ ਸਿਰ ਨਹੀਂ ਚੁੱਕ ਸਕਦਾ ਬੰਦਾ। ਹੁਣ ਇੱਥੇ ਹੈ ਕੇਸ ਚੱਲਦੇ ਨੇ, ਮੁਲਕ ਮੁੜ ਕੇ ਫੇਰ ਰਿਸ਼ਵਤ ਦੇ ਬਦਲੇ ਰਿਸ਼ਵਤ ਹੋ ਜਾਂਦੀ ਹੈ, ਅੱਗੇ ਫਿਰ ਰਿਸ਼ਵਤ ਦੇ ਬਦਲੇ ਰਿਸ਼ਵਤ ਦੇ ਕੇ ਕੇਸ ਚੋਂ ਬਾਹਰ ਆ ਜਾਂਦੇ ਨੇ। ਬਹੁਤ ਇਹੋ ਜਿਹੇ ਅਦਾਰੇ ਹੈਗੇ ਨੇ ਸਾਡੇ ਲੋਕਲ, ਇੱਥੇ ਵੀ ਦੇਖ ਲਓ, ਬਹੁਤ ਸਾਰੇ ਅਦਾਰੇ ਹੈਗੇ ਨੇ ਜਿੱਥੇ ਮੈਂ ਖੁਦ ਦੇਖ ਰਿਹਾ ਕਿ ਲੋਕ ਜਿਹੜੇ ਨੇ ਰਿਸ਼ਵਤਖੋਰੀ ਦੇ ਮਾਮਲਿਆਂ 'ਚ ਫਸਦੇ ਨੇ ਤੇ ਅੱਗੋਂ ਆਪਣੇ ਡਿਪਾਰਟਮੈਂਟ ਦੇ ਵਿੱਚ ਹੀ ਆਪਣੇ ਅਫਸਰਾਂ ਨੂੰ ਦੇ ਕੇ ਉਹ ਜੀ ਪੱਲਾ ਛਡਾ ਲੈਂਦੇ ਨੇ, ਜਾਂ ਮਤਲਬ ਕਿ ਜਦੋਂ ਕੋਰਟ ਕਚਹਿਰੀ ਹੁੰਦਾ ਉਹ ਲੱਗੇ ਹੋਏ ਨੇ, ਫਿਰ ਆ ਜਾਂਦੇ ਨੇ ਕਲੀਅਰੈਂਸ ਲੈ ਕੇ ਫੇਰ ਆ ਜਾਂਦੇ ਨੇ, ਫੇਰ ਲੱਗ ਜਾਂਦੇ ਨੇ। ਸੋ ਇਹ ਜਿਹੜੀ ਬਿਮਾਰੀ ਹੈ, ਇਹ ਕੋਹੜ ਹੈ ਜਿਹੜਾ, ਇਹ ਸਾਡੇ ਦੇਸ਼ ਨੂੰ, ਸਾਡੇ ਸਮਾਜ ਨੂੰ ਘੁਣ ਬਣ ਕੇ ਖਾ ਰਿਹਾ ਹੈ ਤੇ ਇਹਦੇ ਵਿੱਚ ਜਿਹੜਾ ਤਬਦੀਲੀ ਜਿਹੜੀ ਹੈ ਲਿਆਣੀ ਬੇਹੱਦ ਲਾਜ਼ਮੀ। ਇਹਦੇ ਉਹ ਚੰਦ ਅਫਸਰ ਨੇ, ਹਰ ਮਹਿਕਮਾ ਜਿਹੜਾ ਹੈਗਾ, ਹਰ ਡਿਪਾਰਟਮੈਂਟ ਜਿਹੜਾ ਹੈਗਾ, ਉਹ ਇਹੋ ਜਿਹੀਆਂ ਕਾਲੀਆਂ ਭੇਡਾਂ ਨਾਲ ਭਰਿਆ ਹੋਇਆ, ਰਿਸ਼ਵਤਖੋਰਾਂ ਨਾਲ ਭਰਿਆ ਪਿਆ। ਸੋ ਮਾਨਸਿਕਤਾ ਬਦਲਣ ਦੀ ਲੋੜ ਹੈ। ਕੋਈ ਵੀ ਦੇਸ਼ ਜਿਹੜਾ ਉਹਨੂੰ ਤਰੱਕੀ ਤਾਂ ਹੀ ਕਰ ਸਕਦਾ ਜਦੋਂ ਇਹੋ ਜਿਹੇ ਕੋਹੜ, ਇਹੋ ਜਿਹੀਆਂ ਚੀਜ਼ਾਂ ਨਾ ਹੋਣ ਹਰ ਪਾਸੇ। ਚਾਹੇ ਤੁਸੀਂ ਦੇਖ ਲਓ ਕਿ ਅੰਤਰਰਾਸ਼ਟਰੀ ਆਪਣੇ ਕੇਂਦਰ ਦੇ ਸੈਂਟਰ ਲੈਵਲ ਤੇ ਵੀ ਬਹੁਤ ਸਾਰੇ ਜਿਹੜੇ ਫੋਰਨ ਦੇ ਡੀਲਸ ਹੁੰਦੀਆਂ ਨੇ, ਤੁਸੀਂ ਬਹੁਤ ਸਾਰੇ ਕੇਸ ਦੇਖੇ ਹੋਣੇ ਆ ਜੀ ਰਿਸ਼ਵਤਖੋਰੀ ਦੇ ਕੇਸ ਅੰਤਰਰਾਸ਼ਟਰੀ ਪੱਧਰ ਤੇ ਜਦੋਂ ਕੋਈ ਚੀਜ਼ ਖਰੀਦਣੀ ਹੁੰਦੀ ਹੈ ਤਾਂ ਹਰ ਪਾਸੇ ਜਿਹੜਾ ਇਸ ਵੇਲੇ ਰਿਸ਼ਵਤਖੋਰੀ ਦਾ ਬੋਲਬਾਲਾ ਹੈ।
ਦੋ ਫੜੇ ਗਏ ਨੇ, ਪਰ ਸਰਕਾਰ ਦਾ ਜਿਹੜਾ ਉਪਰਾਲਾ, ਚਾਹੇ ਸਰਕਾਰਾਂ ਜੋ ਕਰਦੀਆਂ ਚੰਗੀਆਂ ਨੇ, ਪਰ ਮੈਂ ਕਹਿੰਦਾ ਕਿ ਰਿਸ਼ਵਤਖੋਰੀ ਹੋ ਹੀ ਕਿਉਂ ਰਹੀ ਹੈ? ਜੇ ਸਰਕਾਰ, ਸਾਡੇ MLA, ਸਾਡੇ ਵਿਧਾਇਕ ਜਾਗਰੂਕ ਹੋਣ, ਇਨਵੋਲਵਮੈਂਟ ਜਿਹੜੀ ਹੁੰਦੀ ਹੈ ਹਰ ਪਾਸੇ, ਹਰ ਸਮਾਜ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ ਨੇ। ਚੰਗੇ ਹੁਣ ਥੋੜ੍ਹੇ ਰਹਿ ਗਏ ਨੇ ਤੇ ਮਾੜਿਆਂ ਦੀ ਤਾਦਾਦ ਤੁਹਾਡੇ ਸਾਹਮਣੇ ਹੀ ਹੈ।
ਵੱਧਦੀ ਜਾ ਰਹੀ ਜੀ। ਸੋ ਇਹ ਸਨ ਮੇਰੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ। ਸੋ ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜਾ ਸਰਕਾਰ ਦਾ ਸਭ ਤੋਂ ਕੇਂਦਰ ਸਰਕਾਰ ਦੇ ਖਿਲਾਫ ਜਿਹੜੀ ਸੰਸਦ ਵਿੱਚ ਘਟਨਾ ਵਾਪਰੀ ਆ, ਉਸ ਦੇ ਵਿੱਚ ਜੋ ਨੌਜਵਾਨ ਫੜੇ ਗਏ ਨੇ, ਉਹਨਾਂ ਦੇ ਦਿਲਾਂ ਦੇ ਅੰਦਰ ਸਰਕਾਰ ਦੇ ਪ੍ਰਤੀ ਕਾਫੀ ਰੋਸ ਸੀਗਾ। ਉਹ ਰੋਸ ਉਹਨਾਂ ਨੇ ਪ੍ਰਗਟ ਕੀਤਾ, ਪਰ ਜਿਹੜਾ ਰੋਸ ਪ੍ਰਗਟ ਕਰਨ ਦਾ ਉਹਨਾਂ ਦਾ ਤਰੀਕਾ ਸੀਗਾ ਉਹ ਕਿਤੇ ਨਾ ਕਿਤੇ ਗਲਤ ਹੈ, ਕਿਉਂਕਿ ਜਿਹੜਾ ਰੋਸ ਹੈ ਕਿਸੇ ਹੋਰ ਤਰੀਕੇ ਵੀ ਪ੍ਰਗਟ ਕੀਤਾ ਜਾ ਸਕਦਾ ਸੀਗਾ, ਪਰ ਇਹ ਤਰੀਕਾ ਬਿਲਕੁਲ ਗਲਤ ਹੈ। ਅਤੇ ਇਸ ਮਾਮਲੇ ਦੇ ਉੱਤੇ ਜਿਹੜੀਆਂ ਧਾਰਾਵਾਂ ਲਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ ਵਾ, ਉਹ ਵੀ ਕਿਤੇ ਨਾ ਕਿਤੇ ਜਾਂਚਣ ਦਾ ਵਿਸ਼ਾ ਹੈ। Punjab ਦੇ ਵਿੱਚ ਭ੍ਰਿਸ਼ਟਾਚਾਰੀ ਦੀ ਤਾਂ ਜਿਵੇਂ ਇਹਨਾਂ ਨੇ ਦੱਸਿਆ ਕਿ ਪਹਿਲਾਂ ਇੱਕ BDPO ਜਿਸ ਦੇ ਵੱਲੋਂ 58.25 ਲੱਖ ਰੁਪਏ ਦੀ ਘਪਲੇਬਾਜ਼ੀ ਕੀਤੀ ਗਈ ਅਤੇ ਉੱਥੇ ਹੀ ਇੱਕ ਅੱਜ ਇੱਕ ਹੋਰ BDPO ਜੋ ਕਿ ਰਿਸ਼ਵਤ ਲੈਂਦਾ ਫੜਿਆ ਗਿਆ ਹੈ, ਉਹਨਾਂ ਤੇ ਕਾਰਵਾਈ ਤਾਂ ਹੋਣੀ ਚਾਹੀਦੀ ਆ, ਪਰ ਕਿਤੇ ਨਾ ਕਿਤੇ ਹੋਰ ਵਿਭਾਗਾਂ ਦੇ ਵਿੱਚ ਵੀ ਅਜਿਹੀਆਂ ਕਾਲੀਆਂ ਭੇਡਾਂ ਬੈਠੀਆਂ ਨੇ ਜਿਹੜੀਆਂ ਕਿ ਘੁਣ ਵਾਂਗ ਸਮਾਜ ਨੂੰ ਖਾ ਰਹੀਆਂ ਨੇ। ਇਹਨਾਂ ਦਾ ਹੱਲ ਇੱਕੋ ਹੀ ਹੈ ਕਿ ਸਿੱਖਿਆ ਜ਼ਰੂਰ ਦਿੱਤੀ ਜਾਣੀ ਚਾਹੀਦੀ ਹੈ। ਸਿੱਖਿਆ ਦੇ ਵਿੱਚ ਇਹਨਾਂ ਨੂੰ ਐਥਿਕਸ ਵੀ ਦਿੱਤੇ ਜਾਣੇ ਚਾਹੀਦੇ ਆ ਕਿ ਕਿਵੇਂ ਅਜਿਹਾ ਗੁਨਾਹ ਕਰਨਾ ਇੱਕ ਬਹੁਤ ਵੱਡਾ ਪਾਪ ਹੈ। ਇਸੇ ਤਰ੍ਹਾਂ ਹੀ ਸ਼ਾਇਦ ਸਮਾਜ ਨੂੰ ਸੁਧਾਰਿਆ ਜਾ ਸਕਦਾ ਹੈ ਜਾਂ ਹੋਰ ਵੀ ਸਰਕਾਰ ਨੂੰ ਉਪਰਾਲੇ ਕਰਨੇ ਚਾਹੀਦੇ ਨੇ। ਸੋ ਅਗਲੀ ਵਾਰੀ ਫਿਰ ਪੇਸ਼ ਹੋਵਾਂਗੇ ਨਵੇਂ ਮੁੱਦਿਆਂ ਦੇ ਨਾਲ, ਨਵੇਂ ਪੱਖ ਦੇ ਮੁੱਦਿਆਂ ਦੇ ਨਾਲ, ਸਿਆਸਤ ਦੇ ਅਹਿਮ ਜੁੜੇ ਹੋਏ ਮੁੱਦਿਆਂ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।
ਸ਼ੁਕਰੀਆ।